ਹਾਂਜੀ ਪੰਜਾਬੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਫਾਰਮ ਟਰੈਕ ਏਜੰਸੀ ਦੇ ਵਿੱਚੋਂ ਅ, ਬਾਬਾ ਜੀ ਕੋਲ ਆਏ ਸੀਗੇ। ਬਾਬਾ ਜੀ, ਕੀ ਨਾਮ ਹੈ ਜੀ?
ਪਿਆਰਾ ਸਿੰਘ ਜੀ।
ਪਿਆਰਾ ਸਿੰਘ ਜੀ ਕੋਲੇ ਆਏ ਸੀਗੇ। ਇਹਨਾਂ ਨੇ ਫਾਰਮ ਟਰੈਕ ਸੱਠ ਬਾਈ ਕੀਤਾ ਸੀ, ਆਪਣੇ ਕੋਲੋਂ ਖਰੀਦ ਕੀਤਾ ਸੀਗਾ ਸੁਨਾਮ ਤੋਂ। ਆਈਟੀਆਈ ਚੌਂਕ ਦੇ ਵਿੱਚ ਆਪਣੀ ਏਜੰਸੀ ਹੈਗੀ ਫਾਰਮ ਟਰੈਕ ਦੀ। ਤੇ ਆਪਾਂ ਪੁੱਛਾਂਗੇ ਵੀ ਕਿਵੇਂ ਕਿਵੇਂ ਚੱਲਿਆ ਜੀ ਟਰੈਕਟਰ?
ਬਹੁਤ ਵਧੀਆ ਚੱਲਦਾ ਜੀ।
ਕਿੰਨਾ ਮਾਡਲ ਹੈ ਜੀ?
ਮਾਡਲ ਬਾਈ ਜੀ।
ਬਾਈ ਮਾਡਲ ਟਰੈਕਟਰ ਹੈਗਾ ਇਹ ਤੇ ਬਹੁਤ ਸੋਹਣਾ ਚੱਲਿਆ ਕਹਿੰਦੇ। ਤੇ ਬਾਕੀ ਹੋਰ ਕੋਈ ਇਹਦੇ ਵਿੱਚ ਸਰਵਿਸ ਤੋਂ ਬਿਨਾ ਕੋਈ ਦਿੱਕਤ ਆਈ ਹੋਵੇ ਜੀ?
ਕੋਈ ਦਿੱਕਤ ਨਹੀਂ ਜੀ।
ਅੱਛਾ ਜੀ।
ਹਾਂਜੀ।
ਕਾਦੇ ਕਾਦੇ ਤੇ ਚਲਾ ਲਿਆ ਜੀ ਇਹ?
ਇਹ ਤਵੀਆਂ 'ਚ ਚਲਾ ਲਿਆ ਜੀ ਆਪਣਾ, ਇਹ ਆਪਣਾ ਬਜਾਈ 'ਚ, ਜ਼ੀਰੋ 'ਚ ਚਲਾ ਲਿਆ।
ਹਾਂਜੀ। ਅੱਛਾ ਜੀ।
ਹਾਂਜੀ, ਕੋਈ ਦਿੱਕਤ ਨਹੀਂ।
ਸਾਰੇ ਸੰਦਾਂ ਦੇ ਉੱਤੇ ਟਰੈਕਟਰ ਚਲਾ
ਸਾਰੇ ਸੰਦਾਂ 'ਚ ਬਹੁਤ ਵਧੀਆ ਚੱਲਦਾ।
ਤੇ ਪਚਵੰਜਾ ਹਾਰਸ ਪਾਵਰ ਚਾਰ ਸਪੀਡ ਦੇ ਵਿੱਚ ਇਹ ਟਰੈਕਟਰ ਇਹਨਾਂ ਨੇ ਖਰੀਦ ਕੀਤਾ ਸੀਗਾ। ਦੋ ਹਜ਼ਾਰ ਬਾਈ ਮਾਡਲ, ਚੌਦਾਂ ਦੇ ਟਾਇਰਾਂ ਦੇ ਵਿੱਚ ਟਰੈਕਟਰ ਹੈ ਇਹ। ਤੇ ਇਹ ਟਰੈਕਟਰ ਆਪਣੇ ਲਵੇ ਅਵੇਲੇਬਲ ਨੇਗੇ, ਆਉਂਦੇ ਨੇਗੇ ਟਰੈਕਟਰ ਇਹ ਚੌਦਾਂ ਦੇ ਟਾਇਰਾਂ ਵਿੱਚ। ਆਮ ਤੌਰ ਤੇ ਸੋਲਾਂ ਦੇ ਟਾਇਰਾਂ ਵਿੱਚ ਟਰੈਕਟਰ ਖਰੀਦ ਕਰਦੇ ਨੇਗੇ ਕਿਸਾਨ ਵੀਰ, ਤੇ ਇਹਨਾਂ ਨੇ ਚੌਦਾਂ ਦੇ ਟਰੈਕਟਰ ਚੌਦਾਂ ਦੇ ਟਾਇਰਾਂ ਵਿੱਚ ਟਰੈਕਟਰ ਲਿਆ ਸੀਗਾ ਤੇ ਬਹੁਤ ਸੋਹਣਾ ਚੱਲ ਰਿਹਾ ਕਹਿੰਦੇ। ਤੇ ਬਾਕੀ ਹੋਰ ਜੀ ਤੁਸੀਂ ਕੀ ਕਹਿਣਾ ਚਾਹੋਗੇ ਜੇ ਕੋਈ ਹੋਰ ਵੀਰ ਖਰੀਦਦਾ ਜੀ ਕੋਈ?
ਬਹੁਤ ਵਧੀਆ ਟਰੈਕਟਰ, ਆਪਾਂ ਤਾਂ ਇਹੀ ਕਹਾਂਗੇ ਜੀ ਸੱਠ ਫਾਰਮ ਟਰੈਕਟਰ ਬਹੁਤ ਵਧੀਆ।
ਡੀਜ਼ਲ ਕਿੰਨੀ ਹੋਈ? ਬਹੁਤ ਵਧੀਆ, ਮੈਕੋ ਦੇ ਪੰਪ ਦੇ ਵਿੱਚ ਆ।
ਡੀਜ਼ਲ ਬਹੁਤ ਵਧੀਆ ਜੀ, ਡੀਜ਼ਲ ਨਹੀਂ।
ਪਚਵੰਜਾ ਹਾਰਸ ਪਾਵਰ ਹੈਗਾ, ਮੈਕੋ ਦੇ ਪੰਪ ਦੇ ਵਿੱਚ ਟਰੈਕਟਰ ਹੈਗਾ ਇਹ, ਕੋਈ ਸੀਆਰਡੀਆਈ ਨਹੀਂ ਹੈਗਾ। ਤੇ ਬਾਕੀ ਇਹਨਾਂ ਨੇ ਮੋਡੀਫਾਈ ਵਗੈਰਾ ਕਰਕੇ ਰੱਖਿਆ ਹੋਇਆ ਹੈਗਾ। ਤੇ ਕੋਈ ਹੋਰ ਦਿੱਕਤ ਕੋਈ ਨਹੀਂ ਆਈ ਜੀ ਇਹਦੇ ਵਿੱਚ? ਕੋਈ ਗਰਮ ਗੁਰਮ ਹੁੰਦਾ ਹੋਵੇ?
ਨਾ, ਕੋਈ ਗਰਮ ਨਹੀਂ।
ਏਜੰਸੀ ਵੱਲੋਂ ਸਰਵਿਸ ਜੀ?
ਏਜੰਸੀ ਵੱਲੋਂ ਸਰਵਿਸ ਵਧੀਆ ਹੁੰਦੀ ਹੈ ਜੀ।
ਸੁਣਵਾਈ ਜੀ ਹੁੰਦੀ ਹੈ ਵਧੀਆ?
ਬਹੁਤ ਵਧੀਆ, ਬਹੁਤ ਵਧੀਆ ਸੁਣਵਾਈ ਹੁੰਦੀ ਆ।
ਅੱਛਾ ਜੀ।
ਹਾਂ, ਵਧੀਆ ਚਾਹ ਪਿਆਉਂਦੇ ਨੇ, ਵਧੀਆ ਪਾਣੀ ਪਿਆਉਂਦੇ ਨੇ।
ਉਹ ਤਾਂ ਚਲੋ ਆਮ ਗੱਲਾਂ ਗੀਆਂ ਚਾਹ ਪਾਣੀ ਵਾਲੀਆਂ, ਪਰ ਉਹ ਜਿਹੜੀ ਕੋਈ ਮੇਜਰ ਕੋਈ ਦਿੱਕਤ ਇਹਦੇ ਵਿੱਚ ਨਹੀਂ ਆਈ ਟਰੈਕਟਰ ਦੇ ਵਿੱਚ, ਬਹੁਤ ਸੋਹਣਾ ਚੱਲਦਾ ਇਹ ਟਰੈਕਟਰ। ਜੇ ਬਾਕੀ ਜਿਹੜਾ ਹੈਗਾ ਇਹ ਚਾਰ ਸਪੀਡ ਦੇ ਵਿੱਚ ਟਰੈਕਟਰ ਆ, ਪੱਚੀ ਸੌ ਲਿਫਟ ਕਪੈਸਿਟੀ ਹੈਗੀ, ਤਿੰਨ ਸਿਲੰਡਰ ਹੈਗਾ, ਪਚਵੰਜਾ ਹਾਰਸ ਪਾਵਰ ਹੈਗੀ। ਤੇ ਅੱਜ ਦੇ ਸਮੇਂ ਦੇ ਵਿੱਚ ਇਹ ਮਾਡਲ ਜਿਹੜਾ ਹੈਗਾ ਫੁੱਲ ਵਿਕ ਰਿਹਾ, ਅਹ ਪੂਰੀ ਮਾਰਕੀਟ ਬਣਾ ਰਿਹਾ ਹੈ ਇਹ ਮਾਡਲ। ਤੇ ਮੈਂ ਇਹੀ ਕਿਸਾਨ ਵੀਰਾਂ ਨੂੰ ਕਹਿਣਾ ਚਾਹੂੰਗਾ, ਜੇ ਕੋਈ ਵੀਰ ਨਵਾਂ ਟਰੈਕਟਰ ਲੈਂਦਾ ਤਾਂ ਉਹ ਟਰੈਕਟਰ ਦੇ ਫੀਚਰ ਵਗੈਰਾ ਜਾਣ ਕੇ ਹੀ ਟਰੈਕਟਰ ਲਵੇ, ਜਾਣੀ ਕਿ ਪਾਵਰ ਕਿੰਨੀ ਹੈ ਟਰੈਕਟਰ ਦੇ ਇੰਜਨ ਦੀ, ਗੇਅਰ ਕਿਹੜਾ ਹੈਗਾ, ਚਾਰ ਸਪੀਡ ਆ, ਤਿੰਨ ਸਪੀਡ ਆ ਜਾਂ ਦੋ ਸਪੀਡ ਹੈ, ਤੇ ਲਿਫਟ ਕਪੈਸਿਟੀ ਕਿੰਨੇ ਦੀ ਹੈ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਅ, ਪਚਵੰਜਾ ਹਾਰਸ ਪਾਵਰ ਦੇ ਵਿੱਚ ਚਾਰ ਸਪੀਡ ਟਰੈਕਟਰ ਇਹ ਆਪਣਾ ਆ ਰਿਹਾ ਫਾਰਮ ਟਰੈਕ ਸੱਠ ਪਾਵਰ ਮੈਕਸ। ਤੇ ਬਹੁਤ ਸੋਹਣਾ ਮਾਡਲ ਹੈਗਾ, ਸ਼ੋਅ ਪੱਖੋਂ ਵੀ ਕੋਈ ਕਮੀ ਨਹੀਂ ਹੈਗੀ ਟਰੈਕਟਰ ਦੇ ਵਿੱਚ। ਸੋਹਣਾ ਕਿਵੇਂ ਜੀ ਬਾਪੂ ਜੀ ਇਹ ਟਰੈਕਟਰ?
ਬਹੁਤ ਵਧੀਆ ਸੋਹਣਾ, ਸਾਰਿਆਂ ਤੋਂ ਵੱਧ ਸੋਹਣਾ ਲੱਗਦਾ।
ਅੱਛਾ ਜੀ, ਅ, ਤੇ ਤੁਸੀਂ ਨੇ ਪਹਿਲਾਂ ਕਿਹੜਾ ਟਰੈਕਟਰ ਚਲਾਇਆ ਜੀ?
ਪਹਿਲਾਂ ਮੈਂ ਆਪਣਾ ਪੁਰਾਣਾ ਮਾਡਲ ਫੋਰਡ ਟਰੈਕਟਰ ਚਲਾਇਆ ਜੀ ਛੱਤੀ ਸੌ।
ਇਹ ਪਹਿਲਾਂ ਤੋਂ ਹੀ ਇਹ ਪਹਿਲਾਂ ਤੋਂ ਹੀ ਫੋਰਡ ਦੇ ਸ਼ੌਕੀਨ ਸੀਗੇ ਬਾਪੂ ਜੀ। ਤੇ ਬਾਕੀ ਅ, ਚਲਾਈ ਦੇ ਵਿੱਚ ਇਹ ਟਰੈਕਟਰ ਫੋਰਡ ਵਰਗਾ ਜੀ?
ਵਧੀਆ ਜੀ, ਬਹੁਤ ਵਧੀਆ।
ਅੱਛਾ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਧੰਨਵਾਦ ਜੀ। ਤੇ ਜੇ ਕਿਸੇ ਵੀਰ ਨੇ ਹੋਰ ਟਰੈਕਟਰ ਲੈਣਾ ਤਾਂ ਤੇਰੀ ਉਹ ਟਰੈਕਟਰ ਸੁਨਾਮ IT ਚੌਂਕ ਦੇ ਵਿੱਚ, ਕੰਟੈਕਟ ਨੰਬਰ ਹੈਗਾ ਨੜਿੰਨਵੇਂ ਇੱਕ ਚਾਰ ਜ਼ੀਰੋ ਦਸ ਪੰਜ ਪੰਜ ਪੰਜ, ਉਹਦੇ ਉੱਪਰ ਤੁਸੀਂ ਟਰੈਕਟਰ ਦੀ ਜਾਣਕਾਰੀ ਲੈ ਸਕਦੇ ਹੋ। ਅਗਰ ਕਿਸੇ ਵੀਰ ਨੂੰ ਸਰਵਿਸ ਵਗੈਰਾ ਵੀ ਚਾਹੀਦੀ ਹੈਗੀ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ। ਧੰਨਵਾਦ ਜੀ।